ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ, ਇਹਦੇ ਵਿੱਚ ਕੋਈ ਕਢਾਈ ਵਾਲੇ ਸੂਟ ਨਹੀਂ ਰਹਿਣਗੇ। ਆਪਣੇ ਸਰਦੀਆਂ 'ਚ ਪਾਉਣ ਵਾਲੇ ਬਹੁਤ ਹੀ ਸੋਹਣੇ ਜਿਹੇ ਐਸਕੇ ਬ੍ਰਾਂਡ ਦੇ ਪ੍ਰਿੰਟਡ ਸੂਟ ਆਏ ਨੇ। ਨਿਊ ਸਟੱਫ ਆਇਆ ਹੈਗਾ, ਜਿਹੜਾ ਕਿ ਵੈਲਵਟ ਦੇ ਵਾਂਗ ਹੈਗਾ, ਬਹੁਤ ਹੀ ਸੋਹਣਾ ਜਿਹਾ ਸਟੱਫ ਆ। ਇਹ ਵਾਲੇ ਪ੍ਰਿੰਟ ਰਹਿਣਗੇ, ਬਹੁਤ ਹੀ ਪਿਆਰੇ ਜਿਹੇ ਜਿਹੜੇ ਪ੍ਰਿੰਟ ਨੇਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਇੱਕ ਆਪਣੇ ਕੋਲੇ ਨਾ ਇਹ ਵਾਲਾ ਆਇਆ ਸੀਗਾ, ਫੈਂਡੀ ਦਾ ਸੂਟ ਆਇਆ ਸੀ। ਫੈਂਡੀ ਨਾ ਜਿੱਦਾਂ ਆਪਣਾ ਮਕੈਸ ਲੱਗ ਕੇ ਨਹੀਂ ਕਹਿੰਦੇ ਸੂਟ ਰੈਡੀ ਹੋਏ ਨੇ, ਬਟ ਇਹ ਮਕੈਸ ਨਹੀਂ ਲੱਗੀ ਹੋਈ। ਇਹ ਨਾ ਇਹ ਵੀ ਮਸ਼ੀਨਾਂ ਨਾਲ ਸੌਰੀ ਲਗਾਇਆ ਹੁੰਦਾ ਗਾ। ਤੇ ਜੇ ਕੋਈ ਮੇਰੀ ਭੈਣ ਇਹਦੇ ਵਿੱਚ ਕਲਰ ਲੈਣਾ ਚਾਹੁੰਗੇ, ਪ੍ਰਾਈਸ ਵੀ ਬਹੁਤ ਘੱਟ ਰਹੂਗਾ, ਨਾਲੇ ਜਾਗੋ ਤੇ ਪਾਉਣ ਨੂੰ ਬਹੁਤ ਹੀ ਸੋਹਣਾ ਜਿਹਾ ਸੂਟ ਆ ਜਿਹੜਾ ਰੈਡੀ ਕਰ ਸਕਦੇ ਆਂਗੇ। ਇਹ ਵਾਲਾ ਸੂਟ ਆ ਜਿਹੜਾ, ਜੇ ਆਪਾਂ ਵਿਦ ਦੁਪੱਟਾ ਵੀ ਇਹਨੂੰ 7.5 ਮੀਟਰ ਸੂਟ ਜਿਹੜਾ ਲੈਂਦੇ ਆ ਜੀ, 7.5 ਮੀਟਰ ਸੂਟ ਦਾ ਸਿਰਫ ਤੁਹਾਡਾ 700 ਰੁਪਏ ਦੇ ਵਿੱਚ ਇਹ ਵਾਲਾ ਸੂਟ ਆ ਜਿਹੜਾ ਰੈਡੀ ਹੋ ਜਾਊਗਾ। ਸਿਰਫ 700 ਰੁਪਏ ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋ ਜਾਊਗਾ। ਬਹੁਤ ਹੀ ਪਿਆਰਾ ਸੂਟ ਨਾ, ਜਿਵੇਂ ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਜੀ, ਉਹਦੇ ਲਈ ਆਪਾਂ ਜਿਹੜਾ ਇਹ ਜਾਗੋ ਤੇ ਪਾਉਣ ਨੂੰ ਰਾਤ ਨੂੰ ਬਣਾ ਸਕਦੇ ਹਾਂ, ਸ਼ਾਮ ਨੂੰ ਜਿਹੜੇ ਟਾਈਮ ਬਹੁਤ ਹੀ ਸੋਹਣਾ ਚਮਕਦਾ ਹੈਗਾ ਤੇ ਉੱਪਰ ਜਿਹੜਾ ਵਰਕ ਕਰਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਬਹੁਤ ਹੀ ਸੋਹਣਾ ਸੂਟ ਤੁਹਾਡਾ ਵਿਦ ਦੁਪੱਟਾ ਓਨਲੀ 700 ਦੇ ਵਿੱਚ ਜਿਹੜਾ ਰੈਡੀ ਹੋ ਜਾਊਗਾ ਜੀ। ਅਗਰ ਇਹਦੇ ਵਿੱਚ ਤੁਸੀਂ ਕਲਰ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਇਹਦੀ ਸੈਪਰੇਟ ਜਿਹੜੀ ਵੀਡੀਓ ਬਣਾ ਦਾਂਗੇ, ਤਾਂ ਤੁਸੀਂ ਮੈਨੂੰ ਮੈਂਸ਼ਨ ਕਰ ਦਿਓ ਜੀ ਤੇ ਮੈਨੂੰ ਪਰਸਨਲੀ ਮੈਸੇਜ ਸੈਂਡ ਕਰਕੇ ਇਹਦੇ ਕਲਰ ਆ ਜਿਹੜੇ ਤੁਸੀਂ ਮੰਗਵਾ ਸਕਦੇ ਹੋਗੇ। ਇਹਦੇ ਵਿੱਚ black colour, off white colour, ਫਰੋਜੀਆ colour and pink colour, Rani colour, ਸਾਰੇ ਕਲਰ ਹੀ ਇਹਦੇ ਵਿੱਚ ਜਿਹੜੇ ਆਉਂਦੇ ਨੇਗੇ। ਮੈਂ ਤੁਹਾਨੂੰ ਫੋਟੋਆਂ ਜਿਹੜੀਆਂ ਸਾਡੇ ਗਰੁੱਪ ਦੇ ਵਿੱਚ ਅਸੀਂ ਸ਼ੇਅਰ ਕਰਦੇ ਹੁੰਦੇ ਹਾਂ ਜੀ, ਤੇ ਇਹਦੇ ਵਿੱਚ ਆਪਾਂ ਬਾਕੀ ਸੈਪਰੇਟ ਵੀਡੀਓ ਬਣਾਉਣ ਦਾ ਵੀ ਟਰਾਈ ਕਰਾਂਗੇ। ਇਹ ਵਾਲਾ ਕਲਰ ਵੀ ਬਹੁਤ ਪਿਆਰਾ ਹੈਗਾ। ਜੇ ਕੋਈ ਮੇਰੀ ਭੈਣ ਹਲਦੀ ਵਾਸਤੇ ਵੀ ਸਟਿਚ ਕਰਵਾਉਣਾ ਚਾਹੁੰਦੇ ਨੇ, ਹਲਦੀ ਵਾਸਤੇ ਵੀ ਸਟਿਚ ਕਰਵਾ ਸਕਦੇ ਨੇ। ਜਿੱਦਾਂ ਕਿ ਆਪਾਂ ਸਟਾਰਟਿੰਗ ਤੇ ਮੈਂਸ਼ਨ ਕੀਤਾ ਸੀ ਜੀ, ਐਸਕੇ ਬ੍ਰਾਂਡ ਦੇ ਸੂਟ ਆ ਜਿਹੜੇ ਆਪਣੇ ਕੋਲੇ ਆਏ ਨੇ। ਪਹਿਲਾਂ ਤਾਂ ਭੈਣੋ ਫਸਟਲੀ ਤਾਂ ਤੁਸੀਂ ਚੈੱਕ ਕਰੋ ਕੰਨੀ। ਲਓ ਜੀ, ਕੰਨੀ ਦੇ ਉੱਪਰ ਤੁਹਾਨੂੰ ਅਸੀਂ ਪ੍ਰੋਪਰ ਜਿਹੜੀ ਇਹਦੀ ਇੱਕ ਸੈਕਿੰਡ ਦਿਖਾਣੀ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਲਓ ਪਿਓਰ ਵਿਸਕੋਸ ਵਾਲੀ ਹੈ। ਸੈਕੰਡਲੀ ਇਹਦਾ ਚੈੱਕ ਕਰੋ ਫੈਬਰਿਕ, ਜਦੋਂ ਹੱਥ ਦੇ ਵਿੱਚ ਆਊਗਾ ਉਸ ਤੋਂ ਤਾਂ ਜ਼ਿਆਦਾ ਹੀ ਕਲੀਅਰ ਹੋਊਗਾ। ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ, ਬਹੁਤ ਹੀ ਮੁਲਾਇਮ ਜਿਹਾ ਸਟੱਫ ਹੈਗਾ। ਤੇ ਇਹ ਜਿਹੜੀ ਤੁਸੀਂ ਦੇਖ ਸਕਦੇ ਹੋ ਸਟੱਫ ਵੀ ਬਹੁਤ ਸੋਹਣਾ। ਇਹਨੂੰ ਪਾਰਟੀ ਵੇਅਰ ਸੂਟ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਰਹੀ ਗੱਲ ਪ੍ਰਾਈਸ ਦੀ, ਪ੍ਰਾਈਸ ਇਹਦਾ ਰਹੂਗਾ print suit ਦਾ ਵਿਦਆਊਟ ਦੁਪੱਟਾ ਪ੍ਰਾਈਸ ਰਹੂਗਾ 1500 ਰੁਪਇਆ ਪ੍ਰਾਈਸ ਰਹੂਗਾ ਜੀ। ਮਾਰਕੀਟ ਪ੍ਰਾਈਸ ਕਿਤੇ ਵੀ ਤੁਸੀਂ ਕਨਫਰਮ ਕਰ ਸਕਦੇ ਹੋਗੇ, ਕਿਉਂਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਇਹ ਵਾਲੇ ਪ੍ਰਿੰਟ ਦੇ ਰਹੇ। ਮਾਰਕੀਟ ਦੇ ਵਿੱਚ ਨਾਰਮਲੀ ਇਹ ਪ੍ਰਿੰਟ 1700-1800 ਦਾ ਜਿਹੜਾ ਸੇਲ ਹੋ ਰਿਹਾ ਜੀ। ਫੈਬਰਿਕ ਵੀ ਬਹੁਤ ਸੌਫਟ ਜਿਹਾ ਫੈਬਰਿਕ ਹੈ। ਅਗਰ ਕੋਈ ਮੇਰੀ ਭੈਣ ਪੈਚ ਲਗਵਾ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਪੈਚ ਲਗਵਾ ਕੇ ਵੀ ਵਰਕ ਕਰਵਾ ਸਕਦੇ ਨੇ। ਲੁੱਕ ਲਾਈਕ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ satin, ਇੱਕ ਸੈਕਿੰਡ ਜੀ। ਹਾਂਜੀ, ਇਹ satin ਦੇ ਵਿੱਚ ਐਸਕੇ ਆਈ ਹੈ ਜਿਹੜੀ ਹੈਗੀ ਹੈਗੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਸਟੱਫ। ਕਲਰ ਜਿਹੜੇ ਇਹਦੇ ਵਿੱਚ ਰਹਿਣਗੇ, ਅਸੀਂ ਤੁਹਾਨੂੰ ਕਲਰ ਸਾਰੇ ਮੈਂਸ਼ਨ ਕਰ ਦਾਂਗੇ। ਅਗਰ ਕੋਈ ਮੇਰੀ ਭੈਣ ਮੈਚਿੰਗ ਸੂਟ ਬਣਵਾਉਂਦੇ ਆ, ਮੈਚਿੰਗ ਸੂਟ ਥੋੜਾ ਘੱਟ ਪ੍ਰਾਈਸ 'ਚ ਪਊਗਾ। ਅਗਰ ਤੁਸੀਂ ਆਲ ਓਵਰ ਸੂਟ ਲੈਂਦੇ ਹੋ ਤਾਂ ਉਹ ਮੈਂ ਪ੍ਰਾਈਸ ਜਿਹੜਾ ਮੈਂਸ਼ਨ ਕਰ ਹੀ ਦਿੱਤਾ ਜੀ। ਸੈਕਿੰਡ ਕਲਰ ਆਇਆ, ਕਲਰ ਸਾਰੇ ਹੀ ਬਹੁਤ ਪਿਆਰੇ ਆ ਜੀ। ਸੈਕਿੰਡ ਕਲਰ ਆ ਗਿਆ ਇਹ ਵਾਲਾ ਕਲਰ, ਵਾਈਨ ਜਿਹਾ ਕਲਰ ਹੈਗਾ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟ ਵੀ ਬਹੁਤ ਸੋਹਣਾ ਪ੍ਰਿੰਟ ਆ, ਸਾਰੇ ਕਲਰ ਹੀ ਬਹੁਤ ਪਿਆਰੇ ਨੇ। ਇਹਨੂੰ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਲਾਈਕ ਐਦਾਂ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਐਦਾਂ ਦੀ ਬਾਟਮ ਵੀ ਲਗਵਾ ਸਕਦੇ ਹੋ। ਅਗਰ ਤੁਸੀਂ 5 ਮੀਟਰ ਸੂਟ ਲੈਣਾ ਚਾਹੁੰਦੇ ਹੋ, 5 ਮੀਟਰ ਸੂਟ ਵੀ ਲੈ ਸਕਦੇ ਹੋ ਜੀ। ਜਿਹੜਾ ਇਸ ਦੇ ਵਿੱਚ ਅਗਲਾ ਕਲਰ ਆ ਗਿਆ, ਇਹ ਸੇਮ ਇਹਦੇ ਨਾਲ ਦੀ ਕਲਰ ਹੈ। ਅਗਰ ਕੋਈ ਮੇਰੀ ਭੈਣ ਮੈਚਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ, ਮੈਚਿੰਗ ਕਰਵਾ ਕੇ ਵੀ ਲੈ ਸਕਦੇ। ਅਗਰ ਵਿਦਆਊਟ ਮੈਚਿੰਗ, ਜਿੱਦਾਂ ਅਸੀਂ ਪਹਿਲਾਂ ਮੈਂਸ਼ਨ ਕੀਤਾ, 5 ਮੀਟਰ ਸੂਟ ਲੈਣਾ ਚਾਹੁੰਦੇ ਹੋ, 5 ਮੀਟਰ ਸੂਟ ਵੀ ਲੈ ਸਕਦੇ ਹੋ ਜੀ। ਇਸ ਤੋਂ ਜਿਹੜਾ ਅਗਲਾ ਕਲਰ ਆ ਗਿਆ ਜੀ, ਇਹ ਵਾਲਾ ਕਲਰ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਤੁਸੀਂ ਦੇਖ ਸਕਦੇ ਹੋ, ਕਲਰ ਸਾਰੇ ਹੀ ਬਹੁਤ ਸੋਹਣੇ ਨੇ ਸਾਰਿਆਂ ਦੇ ਨਾਲ। ਇੱਕ ਚੀਜ਼, ਮੇਨ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਚਾਹੁੰਦੀ ਹੈਗੀ, ਜਿੰਨੇ ਐਸਕੇ ਦੇ ਸੂਟ ਆਉਣਗੇ, ਉਹਨੇ ਧੁਰ ਦੀ ਧੁਰ ਕੰਨੀ ਤੱਕ ਭੈਣੋ ਮੋਹਰ ਆਊਗੀ ਹੀ ਆਊਗੀ। ਸਾਰੀ ਕੰਨੀ ਦੇ ਉੱਪਰ ਐਦਾਂ ਪ੍ਰੋਪਰ ਸਾਰੇ ਲੱਗੀ ਹੋਊਗੀ ਹੀ ਹੋਊਗੀ, ਡਿਜ਼ਾਈਨ ਨੰਬਰ ਵਗੈਰਾ ਸਾਰਾ। ਕਿਉਂਕਿ ਐਸਕੇ ਦੇ ਵੀ, ਕਿਉਂਕਿ ਕਈ ਵਾਰ ਨਾ ਇਹਦੀ ਮਾਰਕੀਟ ਦੇ ਵਿੱਚ ਕਾਪੀ ਵੀ ਆ ਰਹੀ ਹੈਗੀ, ਉਹ ਕਾਪੀ ਕਹਿ ਦਿੰਦੇ ਨੇ ਐਸਕੇ, ਉਹਦੇ ਉੱਪਰ ਨਾ ਇਹ ਮਿੱਲ ਵੱਲੋਂ ਹੀ ਸਟੈਂਪ ਹੁੰਦੀ ਹੈ। ਜਦੋਂ ਪ੍ਰਿੰਟ ਹੁੰਦੇ ਨੇ ਸੂਟ, ਉਹਦੇ ਵਿੱਚ ਹੀ ਪ੍ਰਿੰਟ ਹੁੰਦੀ ਹੈ ਜੀ, ਨਾ ਕਿ ਬਾਅਦ ਦੇ ਵਿੱਚ ਅਲੱਗ ਤੋਂ ਸੈਪਰੇਟ ਲਗਾਈ ਹੁੰਦੀ ਹੈ ਜੀ। ਇਸ ਦੇ ਵਿੱਚ ਜਿਹੜਾ ਆਪਣੇ ਕੋਲ ਅਗਲਾ ਆ ਗਿਆ, ਜਿਹੜਾ ਸੂਟ ਮੇਰੇ ਵੀਅਰ ਕੀਤਾ, ਅਸੀਂ ਤੁਹਾਨੂੰ ਸੂਟ ਹੀ ਵੀਅਰ ਕੀਤਾ ਹੋਇਆ ਵੀ ਦਿਖਾ ਦਿੰਦੇ ਹਾਂ। ਇੱਕ ਵਾਰ ਮੈਂ ਤੁਹਾਨੂੰ ਮੇਰਾ ਸੂਟ ਵੀ ਵੀਅਰ ਕੀਤਾ ਹੋਇਆ ਦਿਖਾ ਦਿੰਦੀ ਹਾਂ ਜੀ। ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਇਹਦੇ ਨਾਲ ਦਾ ਜਿਹੜਾ ਦੁਪੱਟਾ ਲਿਆ ਹੈਗਾ, ਦੁਪੱਟੇ ਦੇ ਉੱਪਰ ਹਜੇ ਫਿਨਿਸ਼ਿੰਗ ਪੱਟੀ ਲਗਾਉਣ ਵਾਲੀ ਰਹਿੰਦੀ ਸੀ ਜੀ। ਇਹ ਵਾਲੀ ਬਾਟਮ ਆ ਗਈ, ਇਹ ਵਾਲਾ ਜਿਹੜੀ ਸ਼ਰਟ ਆ ਗਈ, ਬਰਬਰੀ ਦੀ ਸ਼ਰਟ ਲਗਾ ਕੇ ਉਹਦੇ ਉੱਪਰ ਜਿਹੜਾ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਵਰਕ ਕੀਤਾ, ਸਾਰੀ ਸ਼ਰਟ ਦੇ ਵਿੱਚ ਬੂਟੀ ਬਣਾਈ ਹੋਈ ਹੈਗੀ। ਅਗਰ ਤੁਸੀਂ ਐਦਾਂ ਦਾ ਬਾਹਾਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ, ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋਗੇ। ਅਗਰ ਤੁਸੀਂ ਐਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਈ ਭੈਣਾਂ ਦੀ ਕਿਉਂਕਿ ਡਿਮਾਂਡ ਆ ਰਹੀ ਸੀ, ਸਾਨੂੰ ਬਹੁਤ ਮੈਸੇਜ ਆ ਰਹੇ ਸੀ। ਇਹ ਵਾਲੇ ਸਟੱਫ ਦੀ ਨਾ ਮੈਂ ਪਹਿਲਾਂ ਵੀ ਫੋਟੋ ਪਾਈ ਸੀ ਜੀ, ਉਹ ਕਹਿੰਦੇ ਸੀ ਵੀ ਅਸੀਂ ਸੇਮ ਸੂਟ ਰੈਡੀ ਕਰਵਾਉਣਾ, ਤਾਂ ਤੁਸੀਂ ਸੇਮ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਵੀਡੀਓ 'ਚ ਮੈਂ ਲਾਸਟ ਵਾਲੀ ਵੀਡੀਓ 'ਚ ਪ੍ਰਾਈਜ਼ ਜਿਹੜਾ ਮੈਂਸ਼ਨ ਕੀਤਾ ਹੋਇਆ ਸੀ, ਇਹਦਾ ਆਪਣੇ ਕੋਲੇ ਸੱਤ ਸਲਵਾਰਾਂ ਦਾ, 7 to 8 ਸਲਵਾਰਾਂ ਦਾ ਫੈਬਰਿਕ ਆਪਣੇ ਕੋਲੇ ਹੈਗਾ। ਤੁਸੀਂ ਇਹਦੇ ਨਾਲ ਕੋਈ ਵੀ ਸ਼ਰਟ ਦਾ ਜਿਹੜਾ ਲਗਾ ਕੇ ਰੈਡੀ ਕਰਵਾ ਸਕਦੇ ਹੋ। ਲਾਈਕ ਜਿੱਦਾਂ ਕਿ ਅਸੀਂ ਤਾਂ ਇਹ ਵਾਲੇ ਕਲਰ ਸ਼ਰਟ ਲਗਵਾਈ ਹੈ ਇਹਦੇ ਨਾਲ, ਤੁਸੀਂ ਅਗਰ ਐਵੇਂ ਦੀ ਸ਼ਰਟ ਵੀ ਲਗਵਾਉਣਾ ਚਾਹੁੰਦੇ ਹੋ, ਪਿਸਤਾ ਜਾਂ ਕਲਰ, ਲਾਈਕ ਇਹ ਵਾਲੇ ਕਲਰ ਦੀ ਸ਼ਰਟ ਲਗਵਾਉਣਾ ਚਾਹੁੰਦੇ ਹੋ, ਇਹ ਵਾਲੇ ਕਲਰ ਦੀ ਸ਼ਰਟ ਵੀ ਲਗਵਾ ਸਕਦੇ ਹੋ। ਅਗਰ ਤੁਸੀਂ ਬਲੈਕ ਕਲਰ ਦੀ ਸ਼ਰਟ ਲਗਵਾਉਣਾ ਚਾਹੁੰਦੇ ਹੋ ਤਾਂ ਬਲੈਕ ਕਲਰ ਦੀ ਸ਼ਰਟ ਲਗਵਾ ਕੇ ਵੀ ਵਰਕ ਕਰਵਾ ਸਕਦੇ ਹੋ। ਤੁਹਾਡੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ, ਕੋਈ ਵੀ ਕਲਰ ਆ ਜਿਹੜਾ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ।
ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਰੈਡੀ ਟੂ ਡਿਸਪੈਚ ਨੇਗੇ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ ਤਾਂ ਮੈਂ ਉੱਪਰ ਜਿਹੜਾ ਨੰਬਰ ਮੈਂਸ਼ਨ ਕਰ ਦਾਂਗੀ ਜੀ, 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਆਪਣੇ ਕੋਲੇ ਨਾ ਇਹ ਵਾਲੇ ਸੂਟ ਦਾ ਬਹੁਤ ਰਿਪੀਟ ਦੇ ਉੱਪਰ ਆਰਡਰ ਆ ਰਿਹਾ ਸੀਗਾ ਤੇ ਇਹ ਅਸੀਂ ਨੇ ਅਲੱਗ-ਅਲੱਗ ਕਲਰ ਦੇ ਉੱਪਰ ਹੁਣ ਹੋਰ ਵੀ ਰੈਡੀ ਕਰਨਾਗਾ। ਅਗਰ ਕੋਈ ਮੇਰੀ ਭੈਣ ਹੋਰ ਆਰਡਰ ਕਰਨਾ ਚਾਹੁੰਦੇ ਨੇ ਤਾਂ ਕਰਵਾ ਸਕਦੇ ਨੇ। ਇਹਨੂੰ ਨਾ ਸੇਮ ਸੂਟ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਆਪਣਾ ਜਿਹੜਾ ਕਸਟਮਰ ਦੇ ਵੀਅਰ ਕੀਤਾ ਹੋਇਆ, ਤੁਹਾਨੂੰ ਉਹਦੀ ਵੀ ਆਪਾਂ ਫੋਟੋ ਜਿਹੜੀ ਨਾਲ ਹੀ ਦਿਖਾਉਣੀ ਹੈ ਜੀ। ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ ਹੋਇਆਗਾ। ਮੈਂ ਫੋਟੋ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦੇਣੀ ਹੈ ਜੀ। ਇੱਕ ਮਿੰਟ ਰੁਕੋ, ਫੋਟੋ ਜਿਹੜੀ ਅਸੀਂ ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ। ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜਿਹੜਾ ਬਣ ਕੇ ਇਹ ਵਾਲਾ ਰੈਡੀ ਹੋਇਆ ਹੋਇਆਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਇਆ ਹੋਇਆ। ਇੱਕ ਮਿੰਟ, ਮੈਂ ਇਹਦਾ ਨਾ ਬ੍ਰਾਈਟਨੈਸ ਵਧਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ ਸੇਮ ਸੂਟ ਰੈਡੀ ਕੀਤਾ ਹੋਇਆ ਹੈਗਾ। ਥੋੜਾ ਜਿਹਾ ਨਾ ਇਹ ਕਲੋਜ਼ ਤੋਂ ਹੱਥ 'ਚ ਫੜ ਕੇ ਜ਼ਿਆਦਾ ਕਲੀਅਰ ਹੁੰਦਾ ਹੈਗਾ, ਕਿਉਂਕਿ ਫੋਟੋ ਦੇ ਵਿੱਚ ਇੰਨਾ ਕਲੀਅਰ ਜਿਹੜਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਜਿਹੜਾ ਇਹਦੇ ਵਿੱਚ ਕੰਮ ਕੀਤਾ ਨਾ, ਕਈ ਮੇਰੇ ਭੈਣਾਂ ਪੁੱਛ ਰਹੇ ਸੀ ਵੀ ਇਹ ਹੈਂਡ ਦਾ ਕੰਮ ਹੈ ਜਾਂ ਹੈਂਡ ਦਾ ਕੰਮ ਨਹੀਂ। ਭੈਣੋ, ਆਹ ਵਾਲਾ ਸਾਰਾ ਕੰਮ ਨਾ, ਜਿੰਨਾ ਵੀ ਕੰਮ ਕੀਤਾ ਤੁਸੀਂ ਇਹ ਵਾਲਾ ਸਾਰਾ ਕੰਮ ਦੇਖ ਰਹੇ ਹੋ, ਆਹ ਆਊਟਲਾਈਨਿੰਗ ਆਰੀ ਨਾਲ ਹੋਈ ਹੋਈ ਆ। ਆਹ ਵਾਲਾ ਸਾਰਾ ਕੰਮ ਹੀ ਹੈਂਡ ਦੇ ਨਾਲ, ਟੋਟਲੀ ਹੈਂਡ ਦੇ ਨਾਲ ਕੰਮ ਹੋਇਆ ਹੋਇਆ ਸੀ। ਅੱਜ ਵਾਲੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਸੂਟ ਦਿਖਾਏ ਨੇ ਜੀ, ਇਹਨਾਂ ਚੋਂ ਕੋਈ ਵੀ ਸੂਟ ਲੈਣਾ ਤੁਸੀਂ, ਨੰਬਰ ਮੈਂ ਮੈਂਸ਼ਨ ਕਰ ਹੀ ਦਿੱਤਾ, 9855462231 ਵਾਲੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਵੀ ਭੇਜ ਸਕਦੇ ਹੋ ਤੇ ਇਸ ਨੰਬਰ ਦੇ ਉੱਪਰ ਸਾਨੂੰ ਤੁਸੀਂ ਕਾਲ ਕਰਕੇ ਵੀ ਦੱਸ ਸਕਦੇ ਹੋ ਜੀ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕੀਤਾ। ਭੈਣੋ, ਪਲੀਜ਼ ਵੀਡੀਓ ਨੂੰ ਧਿਆਨ ਨਾਲ ਹੈ ਨਾ ਦੇਖ ਲਿਆ ਕਰੋ, ਤਾਂ ਜੋ ਪ੍ਰਾਈਸ ਵੀਡੀਓ ਦੇ ਵਿੱਚ ਹੀ ਆਪਣਾ ਮੈਂਸ਼ਨ ਕੀਤਾ ਹੁੰਦਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਸੋਹਣੇ ਸੋਹਣੇ ਸੂਟ ਤੁਸੀਂ ਘਰੇ ਬੈਠ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾ, ਮੈਸੇਜ ਕਰਨਾ 9855462231 ਵਾਲੇ ਨੰਬਰ ਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।